ਮਿਤੀ 14/10/25 ਨੂੰ ਰਾਤ ਨੂੰ ਕਰੀਬ 10 ਕੁ ਵਜੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਕੁਝ ਅਣਪਛਾਤੇ ਵਿਅਕਤੀ ਜਿਹੜੇ ਆ ਇੱਕ ਦੋ ਬੰਦਿਆਂ ਨੂੰ ਜਿਹੜੇ ਮਾਰ ਕੁਟਾਈ ਕਰਦੇ ਦਿਖਾਈ ਦਿੰਦੇ ਆ। ਇਸ ਤੇ ਤੁਰੰਤ ਜਿਹੜਾ ਐਸਐਚਓ ਮੌਕੇ ਤੇ ਪੁੱਜ ਕੇ ਜਿਹੜਾ ਵਾ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਮੇਨ ਦੋਸ਼ੀ ਸੀਗਾ ਯੁਵਰਾਜ ਸਿੰਘ ਏਲੀਅਸ ਜੂਰੀ, ਉਸ ਨੂੰ ਅਰੈਸਟ ਕੀਤਾ ਅਤੇ ਬਾਕੀ ਜਿਹੜੇ ਉਹਦੇ ਨਾਲ ਚਾਰ ਹੋਰ ਅਣਪਛਾਤੇ ਸੀ, ਉਹਨਾਂ ਦੀ ਵੀ ਜਿਹੜੀ ਪਛਾਣ ਹੋ ਗਈ ਆ। ਉਹਨਾਂ ਚੋਂ ਦੋ ਬੰਦਿਆਂ ਨੂੰ ਹੋਰ ਨੂੰ ਵੀ ਜਿਹੜਾ ਵਾ ਸੰਜੇ ਔਰ ਗੁੱਲੂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਦੋ ਦੋਸ਼ੀ ਰਹਿੰਦੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ। ਜਿਹੜਾ ਪਵਨ ਕੁਮਾਰ ਦੇ ਬਿਆਨ ਤੇ ਜਿਹੜਾ ਮੁਕੱਦਮਾ ਨੰਬਰ 116 ਜਿਹੜਾ ਦਰਜ ਕਰਕੇ 300 ਅੰਡਰ ਸੈਕਸ਼ਨ 307 ਦੇ ਤਹਿਤ ਦਰਜ ਕੀਤਾ ਤੇ ਤਫਤੀਸ਼ ਅਜੇ ਜਾਰੀ ਆ। ਇਹਨਾਂ ਦੋਸ਼ੀਆਂ ਪਾਸੋਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਕਾਰਨ ਕੀ ਸੀਗਾ?
ਕਾਰਨ ਸਿਰਫ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਜਿਹੜਾ ਵਾ ਇਹਨਾਂ ਦਾ ਤਕਰਾਰ ਹੋ ਗਿਆ। ਇਸੇ ਨੂੰ ਹੀ ਵਧਾ ਕੇ ਉਹਨਾਂ ਨੇ ਜਿਹੜਾ ਉੱਥੇ ਦਾਤਰ ਚਲਾਉਣੇ ਸ਼ੁਰੂ ਕਰ ਦਿੱਤੇ।
ਤੇ ਕੁਝ ਨੌਜਵਾਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਹਾਂ, ਜਿਹੜਾ ਯੁਵਰਾਜ ਵੀ ਇੱਥੇ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਆ 307 ਔਰ ਆਰਮਜ਼ ਐਕਟ ਦੇ ਜਿਹੜਾ ਦਰਜ ਨੇ।
ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ?
ਇਹਨਾਂ ਨੂੰ ਮੈਸੇਜ ਇਹੀ ਹੈ ਵੀ ਇਹਨਾਂ ਦੇ ਬਰਖਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਅੱਗੇ ਤੋਂ ਜਿਹੜਾ ਕੋਈ ਇਹੋ ਜਿਹੀ ਜੁਰਤ ਨਾ ਕਰੇ।
ਮਿਤੀ 14/10/25 ਨੂੰ ਰਾਤ ਨੂੰ ਕਰੀਬ 10 ਕੁ ਵਜੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਕੁਝ ਅਣਪਛਾਤੇ ਵਿਅਕਤੀ ਜਿਹੜੇ ਆ ਇੱਕ ਦੋ ਬੰਦਿਆਂ ਨੂੰ ਜਿਹੜੇ ਮਾਰ ਕੁਟਾਈ ਕਰਦੇ ਦਿਖਾਈ ਦਿੰਦੇ ਆ। ਇਸ ਤੇ ਤੁਰੰਤ ਜਿਹੜਾ ਐਸਐਚਓ ਮੌਕੇ ਤੇ ਪੁੱਜ ਕੇ ਜਿਹੜਾ ਵਾ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਮੇਨ ਦੋਸ਼ੀ ਸੀਗਾ ਯੁਵਰਾਜ ਸਿੰਘ ਅਲੀਅਸ ਜੂਵੀ, ਉਸ ਨੂੰ ਅਰੈਸਟ ਕੀਤਾ ਅਤੇ ਬਾਕੀ ਜਿਹੜੇ ਉਹਦੇ ਨਾਲ ਚਾਰ ਹੋਰ ਅਣਪਛਾਤੇ ਸੀ, ਉਹਨਾਂ ਦੀ ਵੀ ਜਿਹੜੀ ਪਛਾਣ ਹੋ ਗਈ ਆ। ਉਹਨਾਂ ਚੋਂ ਦੋ ਬੰਦਿਆਂ ਨੂੰ ਹੋਰ ਨੂੰ ਵੀ ਜਿਹੜਾ ਵਾ ਸੰਜੇ ਔਰ ਗੁੱਲੂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਦੋ ਦੋਸ਼ੀ ਰਹਿੰਦੇ, ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਜਿਹੜਾ ਪਵਨ ਕੁਮਾਰ ਦੇ ਬਿਆਨ ਤੇ ਜਿਹੜਾ ਮੁਕੱਦਮਾ ਨੰਬਰ 116 ਜਿਹੜਾ ਦਰਜ ਕਰਕੇ 300 ਅੰਡਰ ਸੈਕਸ਼ਨ 307 ਦੇ ਤਹਿਤ ਦਰਜ ਕੀਤਾ ਤੇ ਤਫਤੀਸ਼ ਅਜੇ ਜਾਰੀ ਆ। ਇਹਨਾਂ ਦੋਸ਼ੀਆਂ ਪਾਸੋਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੀ ਕਾਰਨ ਕੀ ਸੀਗਾ?
ਕਾਰਨ ਸਿਰਫ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਜਿਹੜਾ ਵਾ ਇਹਨਾਂ ਦਾ ਤਕਰਾਰ ਹੋ ਗਿਆ। ਇਸੇ ਨੂੰ ਹੀ ਵਧਾ ਕੇ ਉਹਨਾਂ ਨੇ ਜਿਹੜਾ ਉੱਥੇ ਦਾਤਰ ਚਲਾਉਣੇ ਸ਼ੁਰੂ ਕਰ ਦਿੱਤੇ।
ਇਹ ਕੁਝ ਨੌਜਵਾਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਹਾਂ, ਜਿਹੜਾ ਯੁਵਰਾਜ ਵੀ ਇੱਥੇ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਆ 307 ਔਰ ਆਰਮਜ਼ ਐਕਟ ਦੇ ਜਿਹੜਾ ਦਰਜ ਨੇ।
ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ?
ਇਹਨਾਂ ਨੂੰ ਮੈਸੇਜ ਇਹੀ ਹੈ ਵੀ ਇਹਨਾਂ ਦੇ ਬਰਖਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਅੱਗੇ ਤੋਂ ਜਿਹੜਾ ਕੋਈ ਇਹੋ ਜਿਹੀ ਜੁਰਤ ਨਾ ਕਰੇ। ਮਿਤੀ 14/10/25 ਨੂੰ ਰਾਤ ਨੂੰ ਕਰੀਬ 10 ਕੁ ਵਜੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਕੁਝ ਅਣਪਛਾਤੇ ਵਿਅਕਤੀ ਜਿਹੜੇ ਆ ਇੱਕ ਦੋ ਬੰਦਿਆਂ ਨੂੰ ਜਿਹੜੇ ਮਾਰ ਕੁਟਾਈ ਕਰਦੇ ਦਿਖਾਈ ਦਿੰਦੇ ਆ। ਇਸ ਤੇ ਤੁਰੰਤ ਜਿਹੜਾ ਐਸਐਚਓ ਮੌਕੇ ਤੇ ਪੁੱਜ ਕੇ ਜਿਹੜਾ ਵਾ ਮੁਕੱਦਮਾ ਦਰਜ ਕੀਤਾ।
ਮੁਕੱਦਮਾ ਦਰਜ ਕਰਕੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਮੇਨ ਦੋਸ਼ੀ ਸੀਗਾ ਯੁਵਰਾਜ ਸਿੰਘ ਅਲੀਅਸ ਜੂਵੀ, ਉਸ ਨੂੰ ਅਰੈਸਟ ਕੀਤਾ ਅਤੇ ਬਾਕੀ ਜਿਹੜੇ ਉਹਦੇ ਨਾਲ ਚਾਰ ਹੋਰ ਅਣਪਛਾਤੇ ਸੀ, ਉਹਨਾਂ ਦੀ ਵੀ ਜਿਹੜੀ ਪਛਾਣ ਹੋ ਗਈ ਆ। ਉਹਨਾਂ ਚੋਂ ਦੋ ਬੰਦਿਆਂ ਨੂੰ ਹੋਰ ਨੂੰ ਵੀ ਜਿਹੜਾ ਵਾ ਸੰਜੇ ਔਰ ਗੁੱਲੂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਦੋ ਦੋਸ਼ੀ ਰਹਿੰਦੇ, ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਜਿਹੜਾ ਪਵਨ ਕੁਮਾਰ ਦੇ ਬਿਆਨ ਤੇ ਜਿਹੜਾ ਮੁਕੱਦਮਾ ਨੰਬਰ 116 ਜਿਹੜਾ ਦਰਜ ਕਰਕੇ 300 ਅੰਡਰ ਸੈਕਸ਼ਨ 307 ਦੇ ਤਹਿਤ ਦਰਜ ਕੀਤਾ ਤੇ ਤਫਤੀਸ਼ ਅਜੇ ਜਾਰੀ ਹੈ। ਇਹਨਾਂ ਦੋਸ਼ੀਆਂ ਪਾਸੋਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੀ ਕਾਰਨ ਕੀ ਸੀਗਾ?
ਕਾਰਨ ਸਿਰਫ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਜਿਹੜਾ ਵਾ ਇਹਨਾਂ ਦਾ ਤਕਰਾਰ ਹੋ ਗਿਆ। ਇਸੇ ਨੂੰ ਹੀ ਵਧਾ ਕੇ ਉਹਨਾਂ ਨੇ ਜਿਹੜਾ ਉੱਥੇ ਦਾਤਰ ਚਲਾਉਣੇ ਸ਼ੁਰੂ ਕਰ ਦਿੱਤੇ।
ਤੇ ਕੁਝ ਨੌਜਵਾਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਹਾਂ, ਜਿਹੜਾ ਯੁਵਰਾਜ ਵੀ ਇੱਥੇ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਆ 307 ਔਰ ਆਰਮਜ਼ ਐਕਟ ਦੇ ਜਿਹੜਾ ਦਰਜ ਨੇ।
ਇਹੋ ਜਿਹੇ ਸ਼ਰਾਰਤੀ ਅਨਸਰ ਨੂੰ ਕੀ ਮੈਸੇਜ?
ਇਹਨਾਂ ਨੂੰ ਮੈਸੇਜ ਇਹੀ ਹੈ ਵੀ ਇਹਨਾਂ ਦੇ ਬਰਖਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਅੱਗੇ ਤੋਂ ਜਿਹੜਾ ਕੋਈ ਇਹੋ ਜਿਹੀ ਜੁਰਤ ਨਾ ਕਰੇ। ਮਿਤੀ 14/10/25 ਨੂੰ ਰਾਤ ਨੂੰ ਕਰੀਬ 10 ਕੁ ਵਜੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਕੁਝ ਅਣਪਛਾਤੇ ਵਿਅਕਤੀ ਜਿਹੜੇ ਆ ਇੱਕ ਦੋ ਬੰਦਿਆਂ ਨੂੰ ਜਿਹੜੇ ਮਾਰ ਕੁਟਾਈ ਕਰਦੇ ਦਿਖਾਈ ਦਿੰਦੇ ਆ। ਇਸ ਤੇ ਤੁਰੰਤ ਜਿਹੜਾ ਐਸਐਚਓ ਮੌਕੇ ਤੇ ਪੁੱਜ ਕੇ ਜਿਹੜਾ ਵਾ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਮੇਨ ਦੋਸ਼ੀ ਸੀਗਾ ਯੁਵਰਾਜ ਸਿੰਘ ਅਲੀਅਸ ਜੂਵੀ, ਉਸ ਨੂੰ ਅਰੈਸਟ ਕੀਤਾ ਅਤੇ ਬਾਕੀ ਜਿਹੜੇ ਉਹਦੇ ਨਾਲ ਚਾਰ ਹੋਰ ਅਣਪਛਾਤੇ ਸੀ, ਉਹਨਾਂ ਦੀ ਵੀ ਜਿਹੜੀ ਪਛਾਣ ਹੋ ਗਈ ਆ। ਉਹਨਾਂ ਚੋਂ ਦੋ ਬੰਦਿਆਂ ਨੂੰ ਹੋਰ ਨੂੰ ਵੀ ਜਿਹੜਾ ਵਾ ਸੰਜੇ ਔਰ ਗੁੱਲੂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਦੋ ਦੋਸ਼ੀ ਰਹਿੰਦੇ, ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਜਿਹੜਾ ਪਵਨ ਕੁਮਾਰ ਦੇ ਬਿਆਨ ਤੇ ਜਿਹੜਾ ਮੁਕੱਦਮਾ ਨੰਬਰ 116 ਜਿਹੜਾ ਦਰਜ ਕਰਕੇ 300 ਅੰਡਰ ਸੈਕਸ਼ਨ 307 ਦੇ ਤਹਿਤ ਦਰਜ ਕੀਤਾ ਤੇ ਤਫਤੀਸ਼ ਅਜੇ ਜਾਰੀ ਹੈ। ਇਹਨਾਂ ਦੋਸ਼ੀਆਂ ਪਾਸੋਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੀ ਕਾਰਨ ਕੀ ਸੀਗਾ?
ਕਾਰਨ ਸਿਰਫ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਜਿਹੜਾ ਵਾ ਇਹਨਾਂ ਦਾ ਤਕਰਾਰ ਹੋ ਗਿਆ। ਇਸੇ ਨੂੰ ਹੀ ਵਧਾ ਕੇ ਉਹਨਾਂ ਨੇ ਜਿਹੜਾ ਉੱਥੇ ਦਾਤਰ ਚਲਾਉਣੇ ਸ਼ੁਰੂ ਕਰ ਦਿੱਤੇ।
ਕੁਝ ਨੌਜਵਾਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਹਾਂ, ਜਿਹੜਾ ਜਵਰਾਜ ਵੀ ਇੱਥੇ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਆ 307 ਔਰ ਆਰਮਜ਼ ਐਕਟ ਦੇ ਜਿਹੜਾ ਦਰਜ ਨੇ।
ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ?
ਇਹਨਾਂ ਨੂੰ ਮੈਸੇਜ ਇਹੀ ਹੈ ਵੀ ਇਹਨਾਂ ਦੇ ਬਰਖਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਅੱਗੇ ਤੋਂ ਜਿਹੜਾ ਕੋਈ ਇਹੋ ਜਿਹੀ ਜ਼ਰੂਰਤ ਨਾ।